ਬੇਲਣੇ ਸੀਲ ਲਾਏ, ਡੀਸੀ ਸਾਹਿਬ ਨੇ ਆਰਡਰ ਕਰਤੇ, ਬੇਲਣੇ ਖੁੱਲ ਗਏ। ਗੰਨਾ ਕੱਚਾ ਸੀ ਉਦੋਂ, ਅਸੀਂ ਕਹਿੰਦੇ ਸੀ ਗੰਨੇ ਦੀ ਰਿਕਵਰੀ ਨਹੀਂ ਹੈਗੀ, ਖੰਡ ਮਿੱਲਾਂ ਨਹੀਂ ਸ਼ੁਰੂ ਹੋਈਆਂ, ਗੁੜ ਇਹਨਾਂ ਨੇ ਖੰਡ ਪਾ ਕੇ ਬਣਾਉਣਾ।
ਹਾਂਜੀ ਹਾਂਜੀ, ਕੱਚਾ।
ਉਹ ਖੁੱਲ ਗਏ ਚਲੋ, ਪਰ ਸ਼ੂਗਰ ਥੋੜਾ ਅਲਾਉ ਕਰਤੀ ਆ।
ਦੁਬਾਰਾ ਵੇ ਖੰਡ ਪਾਉਣ ਲੱਗ ਪਏ।
ਖੰਡ ਥੋੜਾ ਆਪਾਂ ਅਲਾਉ ਕਰਦੇ, ਪੰਜਾਬ ਦਾ ਗੁੜ ਥੋੜਾ ਆਪਾਂ ਖਰਾਬ ਕਰਨਾ।
ਪਤਾ ਨਹੀਂ ਜੀ, ਸਾਰੇ ਬੇਲਣੇ ਵਾਲੇ ਕੋਲ ਥੋੜੀ ਹੈ। ਚਲੋ ਮੈਂ ਤੁਹਾਨੂੰ ਜਿਹੜੇ ਮਰਜ਼ੀ ਬੇਲਣੇ ਤੇ ਚਲੋ ਨਾ ਮੈਂ ਤੁਹਾਨੂੰ ਫੜਾਉਂਗਾ ਤਾਂ ਤੁਸੀਂ ਮੈਨੂੰ
ਆਹ ਇੱਕ ਸਰ, ਇੱਕ ਸੜ ਕੇ ਗੱਡੀ ਖੜੀ ਆ।
ਫੜ ਕੇ ਗੱਡੀ
ਸੜ ਕੇ ਗੱਡੀ ਖੜੀ ਦੇਖੀ ਨਾ ਹੁਣ ਤੁਸੀਂ?
ਹਾਂਜੀ।
ਉਹ ਕਿਹੜਾ ਬੇਲਣਾ, ਉਹ ਵੀ ਕਿਸੇ ਬੇਲਣੇ ਦੀ ਆ।
ਕਿਹੜਾ ਬੇਲਣਾ ਇਦਾਂ ਦਾ ਜੀ ਜਿੱਥੇ
ਨਹੀਂ ਹੈਗੇ, ਮੈਂ ਇੱਕੋ ਹੀ ਬੰਦਾ ਆ ਡੀਐਚਓ, ਮੈਂ ਆਪਣੀ ਲਿਮਟ ਆ, ਤੁਸੀਂ ਵੀ ਕੋਈ ਤੁਹਾਡੀ ਲਿਮਟ ਆ, ਤੁਸੀਂ ਉਹਦੇ ਮੁਤਾਬਕ ਹੀ ਕਾਰਵਾਈ ਕਰ ਸਕਦੇ ਹੋ। ਲਖਵੀਰ ਜੀ, ਅਸੀਂ ਕਹਿੰਦੇ ਅੱਜ ਇੱਥੇ ਕੀਤੀ ਆ, ਕੱਲ ਨੂੰ ਹੋਰ ਕਰ ਹੀ ਰਹੇ ਆ।
ਉਹ ਤਾਂ ਹੈ ਜੀ, ਉਹ ਤਾਂ ਹੈ।
ਵਿਹਲੇ ਬੈਠੇ ਹੋ ਆ। ਖੰਡ ਲਾਓ।
ਜਣੇ ਆ ਭਈਆ ਕਹਿੰਦਾ
ਐਸਐਚਓ ਸਾਹਿਬ
ਇਹ ਮੇਰਾ ਚਾਚਾ ਹੈ, ਕੋਈ ਨਹੀਂ, ਤੇ ਤਾਂ ਤੁਹਾਨੂੰ ਫੋਨ ਕੀਤਾ ਸੀ, ਪਰ ਹੁਣ ਸੈਂਪਲ ਲਾਓ।
ਹੈਗੀ ਆ, ਕੀ ਹੋ ਗਿਆ?
ਕੋਈ ਭਾਜੀ ਇੱਧਰ ਨੂੰ ਮੜ ਜਾ ਭਾਜੀ,
ਲਓ ਭਾਜੀ, ਲਓ ਮਹਾਰਾਜ, ਜਿੱਥੇ
ਦੇਖੋ, ਸਾਡੀ ਕੋਈ ਤੇ ਫਾਲਟ ਨਹੀਂ ਹੈਗਾ। ਸਾਡੀ ਟਰੱਕ ਦੇ ਨੇ, ਅਸੀਂ ਪਕਾਰ ਕੇ ਆਏ, ਗੱਡੀ ਨੰਬਰ ਨਾਲ ਆਏ ਆ।
ਜਸਵੀਰ ਸਿੰਘ ਦੇ ਨਾਲ ਤਾਂ ਅੱਗੇ ਮਾਲਕ ਨਹੀਂ ਨਹੀਂ, ਜੇ ਨਹੀਂ ਆ ਉਹ ਕੌਣ ਹੈ?
ਮੈਂ ਆ।
ਖੰਡ ਕੌਣ?
ਆ ਜ਼ਹਿਰ ਹੈ ਇਹਨਾਂ ਖੰਡ ਤੁਸੀਂ ਸੋਡਾ ਬਾਈ ਕਰ ਪਾਉਨੇ ਨਾ, ਜਿਹੜਾ ਸੋਡਾ ਬਾਈ ਕਾਰਬਨਾ ਕਰਦੇ ਆ ਆਪਾਂ ਖੰਡ ਨਿਖਾਰਦੇ ਪੱਤ ਨਿਖਾਰਦੇ ਆ।
ਜਿਹੜੇ ਉਹ ਗ੍ਰੇਡ ਦਾ ਲਾਇਸੈਂਸ ਲਿਆ ਜੀ, ਉਹ ਚੈੱਕ ਕਰ ਸਕਦੇ ਆ ਤੁਸੀਂ, ਉਹਨੇ ਬੇਲਣੇ ਤੇ ਲਿਆ ਆ, ਉਹਨਾਂ ਦੇ ਕੋਲ।
ਪਿੱਛੇ ਨੂੰ ਆ ਜਾਓ।
ਉਹ ਇੱਕ ਮਿੰਟ ਯਾਰ, ਚੁੱਪ ਕਰ, ਤੈਨੂੰ ਪਤਾ ਹੀ ਨਹੀਂ ਹੈਗਾ।
ਚੀਜ਼ ਕਲੀਅਰ ਨਹੀਂ ਹੋ ਜਾਂਦੀ।
ਚਲੋ ਠੀਕ।
ਇਹ ਲਿਖਿਆ ਨਾ ਯੂਜ਼ ਦਸ ਗ੍ਰਾਮ ਦਾ, ਇਹ ਇਹਦੇ ਵਿੱਚ ਸ਼ੂਗਰ
ਨਾ ਨਾ ਜਾਵੇ, ਸੈਂਪਲ ਸਾਈਨ ਉਹਦੇ ਕਰਾਉਣੇ ਆ ਜਿਹੜਾ ਆਇਆ ਇੱਥੇ, ਆਧਾਰ ਕਾਰਡ ਵੀ ਉਹਦਾ ਲੈਣਾ ਜਿਹੜਾ ਇੱਥੇ ਆਇਆ। ਘੱਟ ਗਿਆ, ਡਬਲ ਕਰ ਲਓ। ਅਸੀਂ ਕੁਝ ਨਹੀਂ ਕਰਨਾ, ਸੈਂਪਲ ਟੈਸਟ ਲਈ ਭੇਜਣੇ ਆ, ਸੈਂਪਲ ਪਾਸ ਆ ਜਾਂਦਾ, ਮਾਲ ਰਿਲੀਜ਼ ਹੋ ਜਾਣਾ।
ਮੈਨੂੰ ਤਾਂ ਕੋਈ ਨਹੀਂ ਇਦਾਂ ਦੀ ਗੱਲ।
ਆਹੋ, ਘਰ ਕਿੱਥੇ ਉਹਨਾਂ ਦਾ? ਰਜਾਈ ਚੋਂ
ਕੁਛ ਨਹੀਂ ਲੈਣਾ ਮੈਂ, ਚਲੋ। ਕੰਧ ਹੀ ਸਾਡੀ ਮਦਦ ਕਰ
ਪ੍ਰੈਸ ਤੇ ਡਿਊਟੀ ਮੇਰੀ
ਹੈ। ਇਹ ਕੰਧ ਹੀ ਜਿਹੜੀ ਤੁਹਾਨੂੰ ਲੱਗ ਰਿਹਾ ਨਾ, ਕੰਧ ਨਹੀਂ, ਇਹ ਕੰਧ ਡਿੱਗੀ ਹੈ, ਗੱਡੀ ਵੱਜ ਗਈ ਆ, ਫੇਰ ਰੌਲਾ ਰੱਪਾ ਪਿਆ, ਪਤਾ ਲੱਗਾ ਵੀ ਜਿਹੜੀ ਗੱਡੀ ਉਹ ਖੰਡ ਦੀ ਚੀਨੀ ਲਈ ਆ ਜਿਹੜੀ ਗੁੜ ਚ ਪੈਣੀ ਆ। ਉਹ ਜਿਹੜਾ ਇਹ ਐਕਚੁਅਲੀ ਇਹ ਕੰਧ ਨੇ ਮਦਦ ਕੀਤੀ ਸਾਡੀ।
ਅਸੀਂ ਵੀ ਤਾਂ
ਸਾਨੂੰ ਕਰੋ ਸਹਿਯੋਗ, ਇਹਨੂੰ ਜਿੰਦੇ ਖਿਲਾਓ। ਜਿਹੜਾ ਵੀ ਬੰਦਾ ਲੋਕ ਲਾ ਕੇ ਗਿਆ ਇੱਥੇ ਭੰਗੜਖਾਨਾ ਹੈ ਕੋਈ?
ਨਹੀਂ ਨਹੀਂ, ਹੋ ਗਿਆ ਜੀ।
ਅਸੀਂ ਉਧਰੋਂ ਰਿਪੋਰਟ ਜਿਹਦੀ ਆਊਗੀ ਉਹਦੇ ਮੁਤਾਬਕ ਫੇਰ ਕਾਰਵਾਈ ਕਰਾਂਗੇ, ਤੁਹਾਨੂੰ ਸ਼ਾਮਲ ਕਰਾਂਗੇ ਵਿੱਚ।
ਬਿਲਕੁਲ ਠੀਕ ਹੈ ਜੀ।
ਜਿੱਥੇ ਗ- ਇਹ ਇੱਕ ਸੌ ਸੱਠ ਬੋਰੀਆਂ ਦਾ ਮੈਟਰ ਆ, ਇੱਕ ਸੌ ਸੱਠ ਦੇ ਵਿੱਚ ਹੈ।
ਹਾਂਜੀ।
ਇੱਕ ਸੌ ਸੱਠ ਬੋਰੀਆਂ ਬੇਲਣੇ ਤੇ ਜਾਊਗੀਆਂ ਜਿੱਥੇ ਜਿੱਥੇ ਹੈਗੀਆਂ। ਇਹ ਹਵਾ 'ਚ ਨਹੀਂ ਹੈਗਾ।
ਨਹੀਂ ਨਹੀਂ, ਹੋਣੀ ਚਾਹੀਦੀ।
ਇਹ ਕੋਈ ਸਾਡੀ ਕੀਮਤੀ ਚੀਜ਼ ਹੈ।
ਬਿਲਕੁਲ ਠੀਕ।
ਹਵਾ 'ਚ ਥੋੜਾ ਵੀ ਹੁਣ ਕੋਈ ਆਵੇ ਹੀ ਨਾ ਵੀ ਮੇਰਾ ਨਹੀਂ ਮਾਲ ਹੈਗਾ।
ਨਹੀਂ।
ਅਸੀਂ ਉਹਦਾ ਅਸੀਂ ਤੁਸੀਂ ਇਨਸ਼ੋਰ ਕਰੋ ਵੀ ਕਿਹਦਾ ਇੱਕ ਸੌ ਸੱਠ ਬੋਰੀਆਂ, ਅਸੀਂ ਉੱਥੇ ਜਾ ਕੇ ਵੀ ਇਹੀ ਕੰਮ ਕਰਨਾ, ਉੱਥੇ ਵੀ ਅਸੀਂ ਸੈਂਪਲ ਲੈ ਕੇ ਸੀਲਾਂ ਲਾ ਦਿੰਦੇ ਹਾਂ ਉੱਥੇ। ਜਿੱਦਾਂ ਆਪਾਂ ਲੜਾਈ ਕਾਹਦੀ ਲੜ ਰਹੇ ਹਾਂ?
ਹਾਂਜੀ।
ਗੁੜ ਦੀ।
ਗੁੜ ਦੀ ਵਧੀਆ ਫੂਡ ਦਿੰਦੀ।
ਚੀਨੀ ਵਾਲਾ ਗੁੜ ਨਹੀਂ ਅਸੀਂ ਬਣਾਉਣ ਦੇਣਾ। ਇਹ ਲੜਾਈ ਪੰਜਾਬ ਦੀ ਆ, ਉਹ ਬੰਦਿਆਂ ਦੀ ਆ ਜਿਹੜੇ ਵਿਚਾਰੇ ਸੁੱਤੇ ਹੋਏ, ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਉਹਨਾਂ ਨੇ ਉਹਨਾਂ ਨੂੰ ਅਣਜਾਣ ਆ ਵੀ ਉਹਨਾਂ ਨੂੰ ਨਹੀਂ ਪਤਾ ਗੁੜ, ਉਹਨਾਂ ਨੂੰ ਗੁੜ ਖਾ ਰਹੇ ਆਪਣੇ ਆਪ।
ਖਾ ਰਹੇ ਬਸ।
ਤੇ ਮੈਨੂੰ ਲਖਵੀਰ ਹੋਣਾ ਦਾ ਇਹ ਹੁੰਦਾ ਵੀ ਜਿਹੜੇ ਵੀ ਬੰਦੇ ਆਪਾਂ ਇਹੋ ਜਿਹੇ ਬੰਦਿਆਂ ਨੂੰ, ਪ੍ਰਵਾਸੀਆਂ ਨੂੰ ਜਗ੍ਹਾ ਦਿੰਨੇ ਆ, ਬੇਲਣੇ ਲਾਉਣ ਨੂੰ ਦਿੰਨੇ ਆ, ਔਰ ਇਹ ਕਹਿੰਦੇ ਆ ਵੀ ਜਿਹੜੇ ਮਰਜ਼ੀ ਬੇਲਣੇ ਤੇ ਚੱਲ ਜਾਓ, ਖੰਡ ਮੈਂ ਫੜਾ ਦਿੰਦਾ।
ਇਹ ਤਾਂ ਜੀ ਮੈਂ ਇਹਨਾਂ ਨਾਲ ਗੱਲ ਕਰਕੇ ਗਿਆ ਕਿ ਤੁਸੀਂ ਇੱਥੇ ਆਹ ਦਿੱਤਾ ਦੂਜਾ ਆਪਣੀ ਦੁਕਾਨ ਦਿੱਤੀ ਆ, ਕੀ ਰੈਂਟ ਐਗਰੀਮੈਂਟ ਡੀਡ ਤਿਆਰ ਕੀਤੀ ਤੁਸੀਂ?
ਹਾਂ ਬਿਲਕੁਲ।
ਤੁਹਾਨੂੰ ਪਤਾ ਨਹੀਂ ਇਹ ਕਿਹਦੀ ਆ?
ਬਿਲਕੁਲ, ਐਗਰੀਮੈਂਟ ਨਹੀਂ
ਜੇ ਨਹੀਂ ਨਹੀਂ ਤਾਂ ਕਹਿੰਦੇ ਮੈਨੂੰ ਇਸ ਬਾਰੇ ਪਤਾ ਨਹੀਂਗਾ। ਮੈਂ ਕਿਹਾ ਜੇ ਨਹੀਂ ਪਤਾ ਤੁਹਾਨੂੰ ਤੇ ਜੇ ਕੋਈ ਇੱਥੇ ਕੋਈ ਗੱਲਬਾਤ ਹੋ ਜਾਏ ਫਿਰ ਕੌਣ ਜ਼ਿੰਮੇਵਾਰ ਹੈ ਤੁਹਾਡੇ ਘਰ?
ਕੁਝ ਵੀ ਰੱਖ ਜਾਓ, ਜ਼ਿੰਮੇਵਾਰ ਕੌਣ ਆ?
ਕੁਝ ਵੀ ਰੱਖ ਜਾਓ, ਇਹੀ ਆ।
ਲਖਵੀਰ, ਹੈ ਕੋਈ ਜਵਾਬ ਇਸ ਗੱਲ ਦਾ? ਕੋਈ ਕਿਰਾਇਆਨਾਮਾ ਲਿਖਿਆ ਗਿਆ ਉਹਨਾਂ, ਐਗਰੀਮੈਂਟ ਡੀਡ ਹੈਗੀ ਕੋਈ?
ਹਾਂਜੀ ਨਹੀਂ। ਤੇ ਫਿਰ ਤੁਸੀਂ ਦੁਕਾਨ ਕਿੱਦਾਂ ਦੇਤੀ?
ਤੁਸੀਂ ਕਿਰਾਏ ਤੇ ਦਿੱਤੀ, ਉਹ ਬੰਦਾ ਕੱਲ ਨੂੰ ਕੋਈ ਸ਼ੱਕੀ ਚੀਜ਼ ਰੱਖ ਜੇ, ਖਤਰਨਾਕ ਚੀਜ਼ ਰੱਖ ਜੇ, ਜਵਾਬ ਕੀ ਹੈ?
ਇਹ ਵੀ ਖਤਰਨਾਕ ਹੀ ਆ, ਪਰ ਇਹ ਤੋਂ ਵੀ ਖਤਰਨਾਕ
ਇਹ ਤੋਂ ਵੀ।
ਖੰਡ ਆਈ ਹੈ ਇੰਨੀ ਉਤਰੀ ਹੈ ਤੁਹਾਡੀ ਦੁਕਾਨ 'ਚ, ਇਹ ਕੀ ਕੀ ਚੱਕਰ ਹੈ ਸਾਰਾ ਸਿਸਟਮ ਦੱਸੋ ਜ਼ਰਾ।
ਸਰ ਜੀ ਅਸੀਂ ਦੁਕਾਨ ਕਿਰਾਏ ਤੇ ਦਿੱਤੀ ਹੋ ਜੀ, ਮਰਾਨ ਦਾ ਆ, ਮਰਾਨ ਦਾ ਮੁੰਡਾ ਖੜਾ ਹੈ ਜੀ, ਤੇ ਉਹਨੂੰ ਕਿਰਾਏ ਤੇ ਦਿੱਤੀ ਹੋ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹ ਨਹੀਂ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹ ਨਹੀਂ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ, ਗਵੇਰਾ ਲਾਉਣ ਨੂੰ ਦਿੱਤੀ ਆ, ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪੈ ਜਾਂਦੀ ਜਾਂ ਹੋਰ ਕੋਈ ਕਾਰ- ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਕਿਹਦੀ ਖੰਡ ਹੈ ਇਹ? ਤੇਰਾ ਨਾਂ ਕੀ ਆ?
ਮੇਰਾ ਨਾਮ ਸਬਾਲਮ ਹੈ ਜੀ।
ਸਵਾਲਮ, ਤੁਹਾਡੀ ਇਹ ਖੰਡ ਕਿਹਦੀ ਹੈ?
ਇਮਰਾਨ ਜੀ।
ਇਮਰਾਨ ਕੌਣ ਆ?
ਡੈਡੀ ਹੈ ਜੀ।
ਫਿਰ ਤੁਹਾਡੀ ਆ ਖੰਡ, ਸਿੱਧਾ ਕਹੋ ਸਾਡੀ ਖੰਡ ਆ।
ਕਿੱਥੇ ਰਹਿਣੇ ਵਾਲੇ ਤੁਸੀਂ?
ਯੂਪੀ ਕੇ ਜੀ।
ਐਡਰੈਸ ਬੋਲ ਆਪਣਾ।
ਸਾਹਮਣੇ।
ਇੱਥੋਂ ਫਿਰ ਖੰਡ ਕਿੱਦਾਂ ਹੌਲੀ ਹੌਲੀ ਲੈ ਕੇ ਜਾਂਦੇ ਆਪਣੇ ਬੇਲਣਿਆਂ ਨੂੰ?
ਹਾਂਜੀ, ਹੌਲੀ ਹੌਲੀ।
ਅੱਛਾ, ਤੇ ਕਿੰਨੀ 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 ਪਾਉਂਦੇ ਆ ਕ- ਕ- ਗੁੜ ਚ ਖੰਡ ਤੁਸੀਂ?
ਹਾਂਜੀ।
ਕਿੰਨੀ ਪਾਉਂਦੇ ਗੁੜ ਚ ਖੰਡ ਹਰ ਪੱਤ ਚ?
ਦਸ ਕਿਲੋ ਜੀ, ਅੱਠ ਨੌ ਕਿਲੋ। ਦਸ
ਦਸ ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ। ਦਸ ਕਿਲੋ ਤੋਂ ਤਿੰਨ ਸੌ ਵੀਹ ਬੋਲ।
ਇਹ ਕਦੋਂ ਕਦੋਂ ਲੈ ਕੇ ਜਾਂਦੇ ਤੁਸੀਂ ਖੰਡ ਦੀ?
ਸ਼ਾਮ ਕੋਲ ਜਾਂਦੇ।
ਸ਼ਾਮ ਕੋ। ਹਾਂਜੀ ਐਸਐਸ ਸਾਹਿਬ, ਅੱਜ ਤੁਸੀਂ ਇੱਥੇ ਆ ਰੇਡ ਮਾਰੀ ਆ, ਖੰਡ ਫੜੀ ਆ, ਕੀ ਸਿਸਟਮ?
ਮੈਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਿੰਨ ਸੌ ਵੀਹ ਬੋਰੀਆਂ ਦਾ ਟਰੱਕ ਇੱਕ ਭਰਿਆ, ਜਿਹੜੇ ਕਿ ਵੇਲਣਿਆਂ ਦੇ ਵਿੱਚ ਗੁੜ ਦੇ ਵਿੱਚ ਖੰਡ ਪੈਣੀ ਸੀ, ਉਹ ਇੱਥੇ ਢੱਡੇ ਫਤਿਹ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ ਵੀ ਇਹਦੇ ਘਰ ਉਤਰ ਰਹੀ ਆ। ਮੈਂ ਇੱਥੇ ਮੌਕੇ ਤੇ ਆਇਆ, ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਛ ਬੈਗ ਉਤਰੇ ਸੀ, ਕੁਛ ਹਾਲੇ ਉਤਾਰਨ ਵਾਲੇ ਸੀਗੇ। ਮੈਂ ਲਖਵੀਰ ਸਿੰਘ ਨੂੰ ਜਿਹਨੇ ਦੁਕਾਨ ਕਿਰਾਏ ਤੇ ਦਿੱਤੀ ਆ, ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ, ਤੇ ਉਹਨਾਂ ਦੱਸਿਆ ਵੀ ਇੱਥੇ ਬੇਲਣੇ ਵਾਲਿਆਂ ਦੀ ਹੈਗੀ ਆ, ਉਹਨਾਂ ਨੇ ਮੇਰੇ ਤੋਂ ਕਿਰਾਏ ਤੇ ਇਹ ਦੁਕਾਨ ਲਈ ਆ, ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਕਿਹਦੀ ਆ।
ਕੰਧ ਗਿਰੀ,
ਪਰ ਇਮਰਾਨ ਦਾ ਪਤਾ ਲੱਗਾ, ਇਮਰਾਨ ਦਾ ਮੁੰਡਾ ਨਾਲ ਆ ਜਿਨ੍ਹਾਂ ਨੇ ਬੇਲਣਾ ਲਾਇਆ ਆ। ਇਹ ਬੇਲਣੇ ਦੀ ਜਗ੍ਹਾ ਵੀ ਸ਼ਾਇਦ ਲਖਵੀਰ ਸਿੰਘ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ। ਇਹਦੇ ਕੋਲੋਂ ਅਸੀਂ ਜਿਹੜੇ ਤਿੰਨ ਸੌ ਵੀਹ ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ, ਉਹ ਬਰਾਮਦ ਕੀਤੇ ਆ। ਡਾਕਟਰ ਸਾਹਿਬ ਆਏ ਹੈਗੇ ਲਖਵੀਰ ਸਿੰਘ ਡੀ ਐਚ ਓ Hoshiarpur.
ਕੰਧ ਡਿੱਗੀ, ਕੰਧ।
ਤੇ ਇੱਕ ਕੰਧ ਡਿੱਗੀ ਸੀਗੀ, ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਵਾਲੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ। ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ ਉਹ ਕਰਨਗੇ।
ਅੱਜ ਇਨਪੁਟ ਮਿਲੀ ਸੀ ਇਨਫੋਰਮੇਸ਼ਨ, ਪੁਲਿਸ ਪਾਰਟੀ ਜਿਹੜੀ ਆ ਬੁੱਲੋਵਾਲ ਥਾਣੇ ਦੇ ਐਸਐਚਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਆ। ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ। ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ, ਉਹ ਕੰਧ 'ਚ ਵੱਜ ਗਈ, ਕੰਧ ਗਿਰ ਗਈ। ਉਹ ਕੰਧ ਗਿਰਨ ਕਰਕੇ ਪਿੰਡ 'ਚ ਪਿੰਡ ਦਾ ਮਸਲਾ ਸੀ, ਰੌਲਾ ਰੱਪਾ ਪੈ ਗਿਆ। ਜਦੋਂ ਚੈੱਕ ਕੀਤਾ ਤੇ ਉਹ ਸਾਰੀ ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ। ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਢੱਡੇ ਫਤਿਹ ਸਿੰਘ, ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗਡਾਊਨ ਬੇਲਣੇ ਵਾਲਿਆਂ ਨੂੰ। ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ, ਇਮਰਾਨ ਦਾ ਬੇਟਾ ਸਬੇ ਆਲਮ ਨਾਲ ਖੜਾ ਆ। ਬਾਟੂ ਇਹਨਾਂ ਦਾ ਪਿੰਡ ਆ, ਸ਼ਾਮਲੀ ਜ਼ਿਲ੍ਹਾ ਆ, ਉੱਤਰ ਪ੍ਰਦੇਸ਼। ਸੋ ਇਹ ਉੱਥੇ ਦੇ ਆ। ਬੇਸਿਕਲੀ ਇਹ ਚੀਨੀ ਜਿਹੜੀ ਆ ਤਿੰਨ ਸੌ ਵੀਹ ਤੇ ਤਿੰਨ ਸੌ ਵੀਹ ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ, ਬੇਲਣਾ ਲਾਇਆ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦੀ ਆ ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ ਆ ਦੇਖੋ ਦਸ ਵਜੇ ਆ ਟਾਈਮ ਹੋ ਗਿਆ, ਨੌ ਪੰਜ ਹੋ ਗਏ, ਨੌ ਪੰਜ ਨੌ ਵੱਜ ਕੇ ਪੰਜ ਮਿੰਟ। ਕੱਲ ਨੂੰ ਗਣਤੰਤਰ ਦਿਵਸ ਆ ਛੱਬੀ ਜਨਵਰੀ, ਰਾਤ ਦਾ ਟਾਈਮ ਆ। ਇਹ ਕੱਲ ਨੂੰ ਛੱਬੀ ਜਨਵਰੀ ਦੀਆਂ ਤਿਆਰੀਆਂ ਜਿੱਥੇ ਪੁਲਿਸ ਕਰ ਰਹੀ ਆ, ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਸ਼ੁੱਧ ਮਿਆਰੀ ਫੂਡ ਦਵਾਉਣ ਲਈ ਕਿੰਨੇ ਵਚਨਬੱਧ ਹੈ, ਉਹਦਾ ਵਚਨਬੱਧਤਾ ਦਾ ਸਬੂਤ ਇਹ ਵੱਡਾ ਆ। ਤੋਂ ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋਂ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ, ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ ਤਿੰਨ ਸੌ ਵੀਹ ਬੋਰੇ ਇਹਨਾਂ ਦੇ ਆ। ਦੱਸੋ ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ?
ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਹਾਂ ਆਪਣਾ ਉਹਦੇ ਤੇ। ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ। ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਇਹ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਵਾਂਗੇ ਤਾਂ ਸੌ ਪਰਸੈਂਟ ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ। Thank you, ਸ਼ੁਕਰੀਆ।